ਸੁਖੀਆਬਾਦ ਅ, ਦੁਸਹਿਰਾ ਗਰਾਊਂਡ ਦੇ ਬਿਲਕੁਲ ਆਪੋਜੀਟ ਇੱਕ ਘਰ ਦੇ ਵਿੱਚ ਅ, ਛੱਬੀ ਸਿਲੰਡਰ ਐਲਪੀਜੀ ਗੈਸ ਦੇ, ਸਾਨੂੰ ਉਹਦੀ ਕੰਪਲੇਂਟ ਆਈ ਸੀ ਕਾਰਪੋਰੇਸ਼ਨ ਤੋਂ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ, ਤੇ ਉਹਨਾਂ ਸਾਡੀ ਡਿਊਟੀ ਲਾਈ ਤੇ ਅਸੀਂ ਆਪਣੀ ਟੀਮ ਲੈ ਕੇ ਇੱਥੇ ਪਹੁੰਚੇ ਤੇ ਪੁਲਿਸ ਦੀ ਮਦਦ ਨਾਲ ਐਸਐਚਓ ਸਦਰ ਥਾਣੇ ਤੋਂ ਮਦਨ ਸਿੰਘ ਜੀ ਜਿਹੜੇ ਉਹ ਆਏ ਨਾਲ, ਉਹ ਟੀਮ ਦੇ ਨਾਲ ਅਸੀਂ ਆਣ ਕੇ ਇਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ। ਪਹਿਲਾਂ ਦੋ ਘੰਟੇ ਦਾ ਮਕਾਨ ਖੋਲ੍ਹਿਆ ਨਹੀਂ ਤੇ ਫਿਰ ਅਸੀਂ ਪਰਮਿਸ਼ਨ ਲੈ ਕੇ ਪੁਲਿਸ ਦੀ ਨਾਲ ਲੈ ਕੇ ਤੇ ਉਹ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤੇ ਮਕਾਨ ਦੇ ਅੰਦਰ ਇਹਨਾਂ ਦੀ ਕੋਈ ਲੇਡੀ ਸੀ, ਉਹਨੇ ਫਿਰ ਅੰਦਰੋਂ ਦਰਵਾਜ਼ਾ ਖੋਲ੍ਹ ਦਿੱਤਾ। ਜੋ ਦਰਵਾਜ਼ਾ ਖੋਲ੍ਹਿਆ ਤੇ ਅੰਦਰ ਐਂਟਰ ਕੀਤੀ ਸਾਡੀ ਟੀਮ ਸਾਡੀ ਨਾਲ ਪੁਲਿਸ ਦੀ, ਤੇ ਸਾਨੂੰ ਛੱਬੀ ਜਿਹੜੇ ਐਲਪੀਜੀ ਗੈਸ ਸਿਲੰਡਰ ਜਿਹੜੇ ਭਰੇ ਹੋਏ ਸਾਨੂੰ ਅਸੀਂ ਰਿਕਵਰ ਕੀਤੇ ਆ, ਤੇ ਪਲੱਸ ਦੋ ਤਿੰਨ ਮੋਟਰਾਂ ਜੋ ਉਹਨਾਂ ਇੱਕ ਜੁਗਾੜ ਬਣਾਇਆ ਸੀ ਵੱਡੇ ਸਿਲੰਡਰਾਂ ਚੋਂ ਛੋਟੇ ਦੋ ਚਾਰ ਕਿਲੋ ਵਾਲੇ ਜੋ ਸਿਲੰਡਰ ਰਿਫਿਲ ਕਰਦਾ ਸੀ ਉਹਨੂੰ ਭਰਨ ਵਾਸਤੇ ਉਹਨਾਂ ਨੇ, ਉਹ ਇਲਲੀਗਲ ਸੀਗਾ ਤੇ ਜੋ ਅਸੀਂ ਇਹ ਬਰਾਮਦ ਕੀਤਾ ਹੈ ਹੁਣ ਉਹ ਅਸੀਂ ਰਿਕਵਰ ਕਰਕੇ ਤੇ ਥਾਣਾ ਸਦਰ ਪੁਲਿਸ ਦੇ ਹੈਂਡਓਵਰ ਕਰਨ ਜਾ ਰਹੇ ਹਾਂ ਜੀ।
ਕੋਈ ਪੈਟਰੋਲ ਦੀਆਂ ਬੋਤਲਾਂ ਵੀ ਮਿਲੀਆਂ?
ਹਾਂਜੀ, ਕੁਝ ਦਸ ਪੰਦਰਾਂ ਪੈਟਰੋਲ ਦੀਆਂ ਬੋਤਲਾਂ ਜਿਹੜੇ ਠੰਡੇ ਵਾਲੀਆਂ ਹੁੰਦੀਆਂ ਉਹ ਸਾਨੂੰ ਬਰਾਮਦ ਹੋਈਆਂ ਨੇ, ਉਹ ਨਾਲ ਅਸੀਂ ਰਿਕਵਰ ਕਰ ਲਈਆਂ ਜੀ।
ਸਰ, ਮਸ਼ੀਨ ਵੀ ਜਿਹੜੀ ਤਾਂ ਗੈਸ ਭਰਦੇ ਆ, ਉਹ ਵੀ ਬਰਾਮਦ ਕੀਤੀ?
ਸਰ, ਉਹ ਇੱਕ ਜੁਗਾੜ ਬਣਾਇਆ ਉਹਨਾਂ ਨੇ, ਪਾਈਪ ਜਿਹਦੀ ਹੁੰਦੀ ਹੈ ਲੋਹੇ ਦੀ, ਉਹ ਇੱਕ ਮੋਟਰ ਨਾਲ ਸਿਲੰਡਰ ਨੂੰ ਉੱਪਰ ਚੱਕ ਲੈਂਦੇ ਆ ਤੇ ਜਿਹੜਾ ਭਰਿਆ ਸਿਲੰਡਰ ਉੱਪਰ ਹੁੰਦਾ ਤੇ ਜਿਹੜਾ ਖਾਲੀ ਨੀਚੇ ਹੁੰਦਾ, ਉਹਦੇ ਇੱਕ ਪਾਈਪ ਦੋਨੋਂ ਸਾਈਡਾਂ ਤੋਂ ਉਹਦੇ ਕਨੈਕਸ਼ਨ ਹੁੰਦੇ ਆ, ਉਹ ਵਿੱਚ ਰੱਖ ਕੇ ਤੇ ਉਹ ਇੱਕ ਜੁਗਾੜ ਆਪਾਂ ਕਹਿ ਸਕਦੇ ਹਾਂ ਬਣਾ ਕੇ ਤੇ ਉਹਦੇ ਨਾਲ ਨੀਚੇ ਗੈਸ ਜਿਹੜੀ ਉਹ ਅ, ਹੋ ਜਾਂਦੀ ਆ। ਉਹ ਮਤਲਬ ਕੋਈ ਉਹਦਾ ਹੁੰਦਾ ਪੈਰਾਮੀਟਰ ਕੋਈ ਨਹੀਂ ਆ, ਅੰਦਾਜ਼ੇ ਨਾਲ ਵੱਧ ਘੱਟ ਪੈ ਕੇ ਇੱਥੇ ਕੁਛ ਵੀ ਹੋ ਸਕਦਾ ਸੀਗਾ ਜੀ।
ਕੋਈ ਵੱਡਾ ਹਾਦਸਾ ਵੀ ਹੋ ਸਕਦਾ? ਬਹੁਤ ਇਹ ਰਿਹਾਇਸ਼ੀ ਇਲਾਕਾ ਹੈਗਾ, ਰਿਹਾਇਸ਼ੀ ਇਲਾਕਾ।
ਬਹੁਤ ਵੱਡਾ ਸੌਰੀ। ਅਸੀਂ ਅਸੀਂ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਦੀ ਉਹਨਾਂ ਦੀ।